ਬਦਲਦੇ ਮੌਸਮ ਵਿੱਚ ਚਟਪਟਾ ਜਿਹਾ ਖਾਣ ਨੂੰ ਬਹੁਤ ਦਿਲ ਕਰਦਾ ਹੈ, ਇਸ ਲਈ ਅੱਜ ਮੈਂ ਬਣਾਇਆ ਚਟਪਟਾ ਜਿਹਾ chaat, ਜਿਹੜਾ ਕਿ ਬਹੁਤ ਹੀ ਸਵਾਦ ਬਣਿਆ ਤੇ ਸਾਰੇ ਪਰਿਵਾਰ ਨੇ ਖਾ ਕੇ ਬਹੁਤ ਹੀ ਤਾਰੀਫ ਵੀ ਕੀਤੀ। ਇਹ chaat ਬਣਾਇਆ ਕਾਬਲੀ ਛੋਲੇ ਤੇ ਆਲੂਆਂ ਦੇ ਨਾਲ। ਤੇ ਛੋਲਿਆਂ ਨੂੰ ਮੈਂ ਰਾਤ ਨੂੰ ਹੀ ਭਿਉਂ ਦਿੱਤਾ ਸੀ ਥੋੜ੍ਹਾ ਜਿਹਾ ਨਮਕ ਪਾ ਕੇ, ਤੇ ਸਵੇਰੇ ਹੁਣ ਇਹਨਾਂ ਨੂੰ ਆਪਾਂ ਉਬਾਲ ਲੈਣਾ। ਕੁੱਕਰ ਵਿੱਚ ਪਾ ਦਿੱਤਾ ਤੇ ਨਾਲ ਹੀ ਇਹਦੇ ਵਿੱਚ ਆਲੂ ਵੀ ਪਾ ਦਿਆਂਗੇ। ਇੱਥੇ ਮੈਂ ਤਿੰਨ ਆਲੂ ਲਏ ਨੇ, ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਚੀਜ਼ਾਂ ਵੱਧ ਘੱਟ ਲੈ ਸਕਦੇ ਹੋ। ਹੁਣ ਇਹਦੇ ਵਿੱਚ ਪਾਣੀ ਪਾ ਕੇ ਅੱਧਾ ਕੁ ਚਮਚ ਨਮਕ ਪਾ ਕੇ ਕੁੱਕਰ ਦਾ ਢੱਕਣ ਬੰਦ ਕਰ ਦਿੱਤਾ ਤੇ ਹੁਣ ਇਹਨੂੰ ਵਿਸਲਾਂ ਲਵਾਵਾਂਗੇ ਚਾਰ ਤੋਂ ਪੰਜ। ਚਾਰ ਤੋਂ ਪੰਜ ਵਿਸਲਾਂ ਦੇ ਵਿੱਚ ਇਹ ਆਲੂ ਤੇ ਛੋਲੇ ਗਲ ਜਾਂਦੇ ਨੇ। ਛੋਲਿਆਂ ਦੇ ਨਾਲ ਆਲੂ ਪਾਣੇ ਜ਼ਰੂਰੀ ਨਹੀਂ, ਜੇ ਤੁਸੀਂ ਆਲੂਆਂ ਨੂੰ ਸਕਿਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇਕੱਲੇ ਛੋਲਿਆਂ ਨਾਲ ਵੀ ਇਹ chaat ਬਹੁਤ ਸਵਾਦ ਬਣਦੀ ਏ। ਤੇ ਇੱਥੇ ਛੋਲੇ ਤੇ ਆਲੂ ਉਬਲ ਗਏ ਨੇ, ਹੁਣ ਆਲੂਆਂ ਨੂੰ ਅਲੱਗ ਕਰਕੇ ਕੱਢ ਲੈਂਦੇ ਹਾਂ, ਕਿਉਂਕਿ ਹਜੇ ਬਹੁਤ ਜ਼ਿਆਦਾ ਗਰਮ ਨੇ ਤੇ ਇਹਨਾਂ ਨੂੰ ਠੰਡੇ ਕਰਨ ਲਈ ਰੱਖਾਂਗੇ। ਤੇ ਨਾਲ ਹੀ ਇੱਕ ਭਾਂਡੇ ਦੇ ਉੱਤੇ ਪੌਣੀ ਰੱਖ ਕੇ ਮੈਂ ਛੋਲਿਆਂ ਨੂੰ ਵੀ ਕੱਢ ਲਿਆ ਤੇ ਹੁਣ ਇਹਨਾਂ ਨੂੰ ਵੀ ਠੰਡੇ ਕਰਨ ਦੇ ਲਈ ਰੱਖ ਦਿੰਨੇ ਆ। ਥੋੜ੍ਹਾ ਕੁ ਚਿਰ ਪਾਣੀ ਨਿਕਲਣ ਤੋਂ ਬਾਅਦ ਇਹਨਾਂ ਨੂੰ ਖੁੱਲ੍ਹੇ ਭਾਂਡੇ ਵਿੱਚ ਪਾ ਦਿਆਂਗੇ ਤੇ ਠੰਡੇ ਹੋਣ ਲਈ ਸਾਈਡ ਤੇ ਰੱਖਾਂਗੇ। ਇਹ chaat ਬਣਾਉਣੀ ਹੋਰ ਵੀ ਆਸਾਨ ਹੋ ਜਾਂਦੀ ਹੈ ਜਦੋਂ ਆਪਾਂ ਸਬਜ਼ੀ ਵਾਸਤੇ ਛੋਲੇ ਉਬਾਲਦੇ ਹਾਂ ਤੇ ਉਹਦੇ ਵਿੱਚੋਂ ਹੀ ਛੋਲੇ ਰੱਖ ਲੈਣੇ ਨੇ। ਤੇ ਜਿਹੜਾ ਪਾਣੀ ਹੈ ਇਹਨੂੰ ਵੀ ਵਰਤਾਂਗੇ, ਇਹ ਤੁਹਾਨੂੰ ਮੈਂ ਅੱਗੇ ਦੱਸਾਂਗੀ ਕਿ ਇਹਦਾ ਕੀ ਕਰਨਾ। ਇੱਕ ਵਾਰ ਇਹਨੂੰ ਠੰਡਾ ਕਰਕੇ ਫਰਿੱਜ ਵਿੱਚ ਲਗਾ ਦਿੱਤਾ। ਹੁਣ ਆਲੂ ਥੋੜ੍ਹੇ ਜਿਹੇ ਠੰਡੇ ਹੋ ਗਏ ਨੇ ਤੇ ਇਹਨਾਂ ਨੂੰ ਛਿੱਲ ਕੇ ਵੀ ਸਾਈਡ ਤੇ ਰੱਖ ਦਿੰਨੇ ਆ। ਥੋੜ੍ਹੇ ਜਿਹੇ ਠੰਡੇ ਨੇ, ਪਰ ਇਹਨਾਂ ਨੂੰ ਚੰਗੀ ਤਰ੍ਹਾਂ ਠੰਡੇ ਕਰਕੇ ਹੀ ਆਪਾਂ chaat ਵਿੱਚ ਵਰਤਣਾ। ਤੇ ਜੇ ਤੁਸੀਂ ਸਬਜ਼ੀ ਬਣਾਉਂਦੇ ਟਾਈਮ ਆਲੂ ਵੀ ਰੱਖ ਲਓਗੇ ਤਾਂ ਹੋਰ ਵੀ ਵਧੀਆ, ਕਿਉਂਕਿ ਤਿੰਨ ਚਾਰ ਦਿਨ ਉਬਲੇ ਆਲੂ ਵੀ ਚੱਲ ਜਾਂਦੇ ਨੇ। ਤੇ ਇਸ ਲਈ ਜੇ ਆਲੂ ਪਹਿਲਾਂ ਹੀ ਉਬਲੇ ਹੋਣ ਤਾਂ ਉਹ ਠੰਡੇ ਹੀ ਹੁੰਦੇ ਨੇ ਤੇ ਉਹਦੇ ਨਾਲ ਆਪਾਂ chaat ਵਿੱਚ ਪਾ ਕੇ ਯੂਜ਼ ਕਰ ਸਕਦੇ ਹਾਂ। ਨਾਲ ਹੀ ਇੱਕ ਪਿਆਜ਼ ਲਿਆ, ਇੱਕ ਟਮਾਟਰ, ਤਿੰਨ ਚਾਰ ਹਰੀਆਂ ਮਿਰਚਾਂ ਲਈਆਂ ਤੇ ਹਰੀਆਂ ਮਿਰਚਾਂ ਵੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਓ, ਕਿਉਂਕਿ ਸਾਰੇ ਹਰੀਆਂ ਮਿਰਚਾਂ ਨੂੰ ਪਸੰਦ ਨਹੀਂ ਕਰਦੇ। ਤੇ ਜੇ ਬੱਚਿਆਂ ਲਈ ਬਣਾ ਰਹੇ ਹੋ ਤਾਂ ਉਸੇ ਹਿਸਾਬ ਨਾਲ ਹੀ ਮਿਰਚ ਪਾਓ। ਤੇ ਮੈਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਹੀ ਮਿਰਚਾਂ ਪਾ ਦਿੱਤੀਆਂ ਨੇ। ਤੇ ਪਿਆਜ਼ ਨੂੰ ਕੱਟ ਲਿਆ ਬਰੀਕ ਬਰੀਕ, ਇਸੇ ਤਰ੍ਹਾਂ ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਲੈਣਾ, ਜ਼ਿਆਦਾ ਮੋਟਾ ਨਹੀਂ ਕੱਟਣਾ, ਬਰੀਕ ਬਰੀਕ ਹੀ ਕੱਟਾਂਗੇ ਕਿਉਂਕਿ ਇਹਨੂੰ ਆਪਾਂ chaat ਵਿੱਚ ਯੂਜ਼ ਕਰਨਾ। ਇਸੇ ਤਰ੍ਹਾਂ ਹਰੀਆਂ ਮਿਰਚਾਂ ਨੂੰ ਵੀ ਬਰੀਕ ਬਰੀਕ ਕੱਟ ਲੈਣਾ ਤੇ ਧਨੀਆ ਮੈਂ ਪਹਿਲਾਂ ਹੀ ਕੱਟ ਕੇ ਰੱਖਿਆ ਹੋਇਆ ਸੀ, ਇਹਨੂੰ ਵੀ ਨਾਲ ਰੱਖ ਲੈਂਦੇ ਹਾਂ। ਸਾਰਾ ਸਮਾਨ ਸਾਈਡ ਤੇ ਕਰਦੇ ਹਾਂ ਤੇ ਜਿਹੜੇ ਆਲੂ ਉਬਲੇ ਹੋਏ ਨੇ ਇਹਨਾਂ ਦੇ ਮੋਟੇ-ਮੋਟੇ ਆਪਾਂ ਪੀਸ ਕਰ ਲੈਣੇ ਨੇ। ਤੇ ਜੇ ਤੁਸੀਂ ਕਾਲੇ ਛੋਲਿਆਂ ਦੀ ਸਬਜ਼ੀ ਬਣਾਈਏ ਉਹ ਵੀ ਵਿੱਚੋਂ ਛੋਲੇ ਰੱਖ ਸਕਦੇ ਹੋ, ਉਹ ਵੀ ਇਸੇ ਤਰ੍ਹਾਂ ਹੀ ਆਪਾਂ chaat ਬਣਾ ਕੇ ਤਿਆਰ ਕਰ ਸਕਦੇ ਹਾਂ। ਆਲੂ ਉਬਲੇ ਹੋਣ, ਕਾਲੇ ਛੋਲੇ, ਚਿੱਟੇ ਛੋਲੇ, ਜੋ ਵੀ ਉਬਲੇ ਹੋਣ ਤਾਂ ਇਹ chaat ਬਣਾਉਣ 'ਚ ਪੰਜ ਮਿੰਟ ਹੀ ਲੱਗਦੇ ਨੇ, ਜ਼ਿਆਦਾ ਸਮਾਂ ਨਹੀਂ ਲੱਗਦਾ। ਤੇ ਹੁਣ chaat ਬਣਾਉਣ ਦੀ ਤਿਆਰੀ ਕਰਦੇ ਹਾਂ। ਛੋਲੇ ਠੰਡੇ ਹੋ ਗਏ ਨੇ, ਆਲੂ ਵੀ ਠੰਡੇ ਨੇ। ਆਲੂਆਂ ਨੂੰ ਛੋਲਿਆਂ ਦੇ ਵਿੱਚ ਪਾ ਦਿੱਤਾ, ਨਾਲ ਹੀ ਪਾ ਦਿੱਤਾ ਪਿਆਜ਼, ਟਮਾਟਰ, ਹਰੀ ਮਿਰਚ, ਧਨੀਆ। ਹੁਣ ਟੇਸਟ ਦੇ ਹਿਸਾਬ ਨਾਲ ਨਮਕ ਪਾ ਦਿੱਤਾ, ਅੱਧਾ ਕੁ ਚਮਚ ਲਾਲ ਮਿਰਚ ਪਾਈ ਹੈ, ਅੱਧਾ ਕੁ ਚਮਚ ਕਾਲਾ ਨਮਕ ਪਾਇਆ, ਨਾਲ ਹੀ ਪਾ ਦਿੱਤਾ ਜੀਰਾ ਪਾਊਡਰ ਭੁੰਨਿਆ ਹੋਇਆ ਅੱਧਾ ਕੁ ਚਮਚ ਤੇ ਨਾਲ ਹੀ ਪਾ ਦਿੱਤਾ ਆਮਚੂਰ ਪਾਊਡਰ। ਹੁਣ ਨਿੰਬੂ ਪਾਇਆ, ਇੱਕ ਨਿੰਬੂ ਨਿਚੋੜ ਕੇ ਮੈਂ ਇਹਦੇ ਵਿੱਚ ਪਾ ਦਿੱਤਾ ਹੈ ਤੇ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਖੱਟਾ ਰੱਖ ਸਕਦੇ ਹੋ। ਤੇ ਹੁਣ ਇਸ ਸਾਰੇ ਸਮਾਨ ਨੂੰ ਮਿਕਸ ਕਰਾਂਗੇ, ਜ਼ਿਆਦਾ ਮਿਕਸ ਨਹੀਂ ਕਰਨਾ, ਹਲਕਾ ਫੁਲਕਾ ਜਿਹਾ ਇਹਨੂੰ ਆਪਾਂ ਮਿਕਸ ਕਰ ਲੈਣਾ।
ਤਾਂ ਜੋ ਥੋੜ੍ਹਾ ਜਿਹਾ ਇਹ ਆਪਸ ਵਿੱਚ ਘੁਲ ਮਿਲ ਜਾਏ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਇਮਲੀ ਦੀ ਚਟਨੀ। ਇਹ ਇਮਲੀ ਦੀ ਚਟਨੀ ਵੀ ਮੈਂ ਘਰੇ ਹੀ ਤਿਆਰ ਕੀਤੀ ਏ। ਤੇ ਹੁਣ ਆ ਗਈ ਉਸ ਪਾਣੀ ਦੀ ਜਿਹੜਾ ਆਪਾਂ ਛੋਲਿਆਂ ਵਿੱਚੋਂ ਕੱਢਿਆ ਸੀ। ਇਹ ਠੰਡਾ ਹੋ ਗਿਆ, ਮੈਂ ਫਰੀਜ਼ਰ ਵਿੱਚ ਲਗਾ ਦਿੱਤਾ ਸੀ। ਇਹ ਵੀ ਹਿਸਾਬ ਨਾਲ ਇਹਦੇ ਵਿੱਚ ਪਾ ਲੈਣਾ, ਜਿੰਨਾ ਕੁ ਜੂਸੀ ਆਪਣਾ ਇਹ chaat ਆਪਾਂ ਰੱਖਣਾ, ਉਸੇ ਹਿਸਾਬ ਨਾਲ ਇਹਨੂੰ ਇਹਦੇ ਵਿੱਚ ਪਾ ਦਿਆਂਗੇ। ਸਾਰਾ ਸਮਾਨ ਮਿਕਸ ਕਰਕੇ chaat ਬਣ ਕੇ ਤਿਆਰ ਹੋ ਜਾਂਦਾ। ਤੇ ਅੱਜ ਮੈਂ ਸਰਵ ਕਰ ਰਹੀ ਹਾਂ ਕੱਚ ਦੇ ਗਲਾਸਾਂ 'ਚ, ਕਿਉਂਕਿ ਕਿਸੇ ਵੀ ਚੀਜ਼ ਨੂੰ ਜਦੋਂ ਆਪਾਂ ਵਧੀਆ ਢੰਗ ਨਾਲ ਸਰਵ ਕਰਦੇ ਹਾਂ ਤੇ ਖਾਣੇ ਦਾ ਸਵਾਦ ਦੁੱਗਣਾ ਹੋ ਜਾਂਦਾ, ਤੇ ਇਹਨੂੰ ਵੇਖ ਕੇ ਹੀ ਜੀ ਕਰਦਾ ਵੀ ਇਹਨੂੰ ਖਾ ਲਈਏ। ਤੇ ਇਹਨੂੰ ਬਣਾਉਣ ਵਿੱਚ ਵੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਜੇ ਛੋਲੇ ਤੇ ਆਲੂ ਪਹਿਲਾਂ ਉਬਲੇ ਹੋਏ ਨੇ ਤਾਂ ਪੰਜ ਮਿੰਟ ਵਿੱਚ ਹੀ ਇਹ chaat ਬਣ ਕੇ ਤਿਆਰ ਹੋ ਜਾਂਦਾ। ਕਿਵੇਂ ਲੱਗੀ ਇਹ ਰੈਸਪੀ ਜ਼ਰੂਰ ਦੱਸਿਓ, ਤੇ ਜੇ ਵਧੀਆ ਲੱਗੀ ਹੈ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਸਾਡਾ ਵੀ ਮੋਟੀਵੇਸ਼ਨ ਜਿਹਾ ਹੋ ਜਾਂਦਾ ਵੀਡੀਓ ਬਣਾਉਣ ਦੇ ਲਈ। ਤੇ ਇਸੇ ਤਰ੍ਹਾਂ ਦੀਆਂ ਹੋਰ ਇੰਟਰਸਟਿੰਗ ਰੈਸਪੀਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।